ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਸਭ ਦਾ। ਅੱਜ ਦਾ ਸਾਡਾ ਵਿਸ਼ਾ ਹੈ ਜਮਾਤ ਦਸਵੀਂ, ਪਾਠ ਨੰਬਰ 2, ਭੌਤਿਕ ਚਿਕਿਤਸਾ, ਫਿਜ਼ੀਓਥੈਰੇਪੀ। ਭੌਤਿਕ ਚਿਕਿਤਸਾ, ਜਿਸ ਨੂੰ ਆਪਾਂ ਅੰਗਰੇਜ਼ੀ ਵਿੱਚ ਕਹਿੰਦੇ ਹਾਂ ਫਿਜ਼ੀਓਥੈਰੇਪੀ, ਇਹ ਦੋ ਸ਼ਬਦਾਂ ਦਾ ਜਿਹੜਾ ਸੁਮੇਲ ਹੈਗਾ ਆ। ਸੁਮੇਲ ਦਾ ਮਤਲਬ ਹੈ ਦੋ ਸ਼ਬਦਾਂ ਨੂੰ ਜੋੜ ਕੇ ਬਣਿਆ ਹੈ। ਭੌਤਿਕ, ਭੌਤਿਕ ਦਾ ਅਰਥ ਹੈ ਸਰੀਰ ਅਤੇ ਚਿਕਿਤਸਾ ਦਾ ਅਰਥ ਹੈ ਇਲਾਜ। ਠੀਕ ਹੈ ਜੀ। ਭੌਤਿਕ ਚਿਕਿਤਸਾ ਸ਼ਬਦ ਜਿਹੜਾ ਹੈਗਾ ਆ, ਦੋ ਸ਼ਬਦਾਂ ਤੋਂ ਮਿਲ ਕੇ ਬਣਿਆ ਹੈਗਾ ਆ, ਭੌਤਿਕ ਅਤੇ ਚਿਕਿਤਸਾ। ਭੌਤਿਕ ਦਾ ਅਰਥ ਹੈ ਸਰੀਰ ਅਤੇ ਚਿਕਿਤਸਾ ਦਾ ਅਰਥ ਹੈ ਇਲਾਜ। ਇਹ ਕੁਦਰਤੀ ਤਰੀਕੇ ਨਾਲ ਇਲਾਜ ਕਰਨ ਦੀ ਇੱਕ ਪ੍ਰਕਿਰਿਆ ਹੈ। ਪ੍ਰਕਿਰਿਆ ਦਾ ਮਤਲਬ ਪ੍ਰੋਸੈਸ ਹੈ, ਕੁਦਰਤੀ ਨੈਚੁਰਲ ਮੈਥਡ ਦੇ ਨਾਲ। ਇਸ ਵਿੱਚ ਦਵਾਈਆਂ ਤੋਂ ਬਿਨਾਂ ਕੁਦਰਤੀ ਤਰੀਕਿਆਂ ਜਿਵੇਂ ਮਾਲਿਸ਼ ਅਤੇ ਕਸਰਤਾਂ ਨਾਲ ਮਰੀਜ਼ ਦਾ ਇਲਾਜ ਕੀਤਾ ਜਾਂਦਾ ਹੈ। ਠੀਕ ਹੈ ਜੀ। ਭੌਤਿਕ ਚਿਕਿਤਸਾ ਕੀ ਹੈ, ਫਿਜ਼ੀਓਥੈਰੇਪੀ ਕੀ ਹੈ? ਦੋ ਸ਼ਬਦਾਂ ਦਾ ਸੁਮੇਲ ਹੈ। ਭੌਤਿਕ ਦਾ ਅਰਥ ਹੈਗਾ ਤੁਹਾਡਾ ਸਰੀਰ ਅਤੇ ਚਿਕਿਤਸਾ ਦਾ ਅਰਥ ਹੈਗਾ ਇਲਾਜ। ਇਹ ਕੁਦਰਤੀ ਤਰੀਕੇ ਨਾਲ ਇਲਾਜ ਕਰਨ ਦੀ ਇੱਕ ਪ੍ਰਕਿਰਿਆ ਹੈ, ਇੱਕ ਵਿਧੀ ਹੈ। ਦਵਾਈਆਂ ਤੋਂ ਬਿਨਾਂ ਕੁਦਰਤੀ ਤਰੀਕੇ ਜਿੱਦਾਂ ਮਾਲਿਸ਼ ਕਰਨਾ, ਕਸਰਤ ਕਰਨ ਦੇ ਨਾਲ ਮਰੀਜ਼ ਦਾ ਇਲਾਜ ਕੀਤਾ ਜਾਂਦਾ ਹੈ। ਕਹਿੰਦੇ ਜਿਹੜੇ ਭੌਤਿਕ ਚਿਕਿਤਸਾ ਆ, ਇਹ ਇਲਾਜ ਦੀ ਇੱਕ ਪੁਰਾਤਨ ਵਿਧੀ ਹੈ, ਪੁਰਾਣੇ ਸਮੇਂ ਤੋਂ ਚੱਲੀ ਆ ਰਹੀ ਹੈ। ਇਸ ਦਾ ਨਾਮ ਭਾਵੇਂ ਨਵਾਂ ਲੱਗਦਾ ਹੈ, ਪਰ ਆਮ ਤੌਰ 'ਤੇ ਇਸ ਇਲਾਜ ਦੀ ਵਰਤੋਂ ਹਰ ਘਰ ਵਿੱਚ ਹੁੰਦੀ ਹੈ। ਠੀਕ ਹੈ ਜੀ। ਨਾਮ ਇਹਦਾ ਸਾਨੂੰ ਨਵਾਂ ਲੱਗਦਾ ਵੀ ਫਿਜ਼ੀਓਥੈਰੇਪੀ, ਆਪਾਂ ਹੁਣ ਅੱਜ ਕੱਲ੍ਹ ਸੁਣਦੇ ਹੈਗੇ ਹਾਂ ਭੌਤਿਕ ਚਿਕਿਤਸਾ, ਪਰ ਇਹ ਪੁਰਾਣੇ ਸਮੇਂ ਤੋਂ ਹੀ ਚੱਲਦੀ ਆ ਰਹੀ ਆ। ਜਿਵੇਂ ਮਾਲਿਸ਼ ਕਰਨਾ, ਇਹਦੇ ਵਿੱਚ ਕੀ ਕੀ ਆ ਜਾਂਦਾ ਆ ਭੌਤਿਕ ਚਿਕਿਤਸਾ ਦੇ ਵਿੱਚ? ਮਾਲਿਸ਼ ਕਰਨਾ, ਬਰਫ਼ ਨਾਲ ਟਕੋਰ ਕਰਨਾ, ਗਰਮ ਕੱਪੜੇ ਨਾਲ ਸੇਕ ਦੇਣਾ। ਇਹ ਜਿਹੜੇ ਅਸੀਂ ਇਲਾਜ ਘਰਾਂ ਵਿੱਚ ਕਰਦੇ ਹੈਗੇ ਆ, ਇਹ ਫਿਜ਼ੀਓਥੈਰੇਪੀ ਮਤਲਬ ਭੌਤਿਕ ਚਿਕਿਤਸਾ ਦੇ ਰੂਪ ਹੈਗੇ ਆ। ਕੀ ਕੀ? ਮਾਲਿਸ਼ ਕਰਦੇ ਆ ਜਦੋਂ, ਬਰਫ਼ ਦੇ ਨਾਲ ਟਕੋਰ ਕਰਦੇ ਆ ਜਾਂ ਗਰਮ ਕੱਪੜੇ ਦੇ ਨਾਲ ਸੇਕ ਦਿੰਦੇ ਆ। ਆਧੁਨਿਕ ਜੀਵਨ ਦੇ ਵਿੱਚ ਇਸ ਤਕਨੀਕ ਦੀ ਵਰਤੋਂ ਇਲਾਜ ਕਰਨ ਦੇ ਲਈ ਕੀਤੀ ਜਾਂਦੀ ਹੈ ਅਤੇ ਖਿਡਾਰੀਆਂ ਦੇ ਖੇਡ ਪ੍ਰਦਰਸ਼ਨ ਵਿੱਚ ਵਾਧਾ ਕਰਨ ਲਈ ਕੀਤੀ ਜਾਂਦੀ ਹੈ। ਇਸ ਇਲਾਜ ਦੀ ਤਕਨੀਕ ਨੂੰ ਸਰੀਰਕ ਉਪਚਾਰ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈਗਾ ਆ। ਇਸ ਦੇ ਰਾਹੀਂ ਫੱਟੜ ਵਿਅਕਤੀ, ਮਤਲਬ ਜਿਹਨੂੰ ਕੋਈ ਇੰਜਰੀ ਹੋ ਗਈ, ਕੋਈ ਜ਼ਖਮੀ ਵਿਅਕਤੀ ਆ ਜਾਂ ਕੋਈ ਰੋਗੀ ਆ, ਉਹਦਾ ਇਲਾਜ ਕਰਕੇ ਵਿਅਕਤੀ ਨੂੰ ਮੁੜ ਤੋਂ ਕੰਮ ਕਰਨ ਦੇ ਯੋਗ ਬਣਾਇਆ ਜਾਂਦਾ ਹੈਗਾ ਆ। ਠੀਕ ਹੈ ਜੀ। ਇਹ ਕੀ ਹੈਗੀ ਆ? ਇਹ ਪੁਨਰਵਾਸ, ਰੀਹੈਬਿਲੇਸ਼ਨ ਦੀ ਸ਼ਾਖਾ ਹੈ।
ਇਸ ਇਲਾਜ ਦੀ ਇਸ ਵਿਧੀ ਵਿੱਚ ਕੁਦਰਤੀ ਸੋਮਿਆਂ ਦੇ ਨਾਲ ਨਾਲ ਬਿਜਲਈ ਉਪਕਰਣਾਂ ਅਤੇ ਚੁੰਬਕੀ ਉਪਕਰਣਾਂ ਦੀ ਵਰਤੋਂ ਕੀਤੀ ਜਾਂਦੀ ਹੈ। ਅਸੀਂ ਹੁਣੇ ਪੜ੍ਹਿਆ ਕਿ ਇਹਦੇ ਵਿੱਚ ਕੁਦਰਤੀ ਸੋਮਿਆਂ ਦੀ ਵਰਤੋਂ ਕੀਤੀ ਜਾਂਦੀ ਹੈ, ਨਾਲ ਬਿਜਲੀ ਨਾਲ ਚੱਲਣ ਵਾਲੇ ਉਪਕਰਨਾਂ ਦੀ ਵਰਤੋਂ ਕੀਤੀ ਜਾਂਦੀ ਹੈ ਅਤੇ ਚੁੰਬਕੀ ਉਪਕਰਨਾਂ ਦੀ ਵਰਤੋਂ ਕੀਤੀ ਜਾਂਦੀ ਹੈ। ਇਹਦਾ ਇਲਾਜ ਕੀ ਆ? ਇੱਕ ਸਸਤਾ ਹੁੰਦਾ ਆ ਅਤੇ ਲੰਮੇ ਸਮੇਂ ਤੱਕ ਅਸਰਦਾਰ ਹੁੰਦਾ ਹੈ। ਇਸ ਪ੍ਰਕਾਰ ਦੇ ਇਲਾਜ ਦੌਰਾਨ ਮਰੀਜ਼ ਲਈ ਦਵਾਈ ਦੀ ਵਰਤੋਂ ਬਹੁਤ ਜ਼ਰੂਰੀ ਹਾਲਤਾਂ ਵਿੱਚ ਹੀ ਕੀਤੀ ਜਾਂਦੀ ਹੈ। ਦਵਾਈ ਦੀ ਵਰਤੋਂ ਉਦੋਂ ਹੀ ਕੀਤੀ ਜਾਂਦੀ ਹੈ ਜਦੋਂ ਜ਼ਿਆਦਾ ਹੀ ਜ਼ਰੂਰੀ ਹੋਵੇ, ਨਹੀਂ ਤਾਂ ਕੁਦਰਤੀ ਤਰੀਕਿਆਂ ਦੇ ਨਾਲ ਹੀ ਇਲਾਜ ਕੀਤਾ ਜਾਂਦਾ ਹੈ। ਭੌਤਿਕ ਚਿਕਿਤਸਾ ਦੀ ਪਰਿਭਾਸ਼ਾ ਕੀ ਹੈ? Definition of physiotherapy. ਭੌਤਿਕ ਚਿਕਿਤਸਾ ਅਜਿਹਾ ਵਿਗਿਆਨ ਹੈ ਜਿਸ ਵਿੱਚ ਪਾਣੀ, ਤਾਪ, ਕਿਰਨਾਂ, ਰੋਸ਼ਨੀ, ਬਰਫ਼, ਬਿਜਲਈ ਊਰਜਾ ਅਤੇ ਚੁੰਬਕੀ ਊਰਜਾ ਰਾਹੀਂ ਰੋਗੀ ਦਾ ਇਲਾਜ ਕੀਤਾ ਜਾਂਦਾ ਹੈ। ਠੀਕ ਹੈ ਜੀ। ਕਿਹੜਾ ਵਿਗਿਆਨ ਹੈ? ਅਜਿਹਾ ਵਿਗਿਆਨ ਆ ਜਿਹਦੇ ਵਿੱਚ ਪਾਣੀ ਦੇ ਨਾਲ, ਤਾਪ ਦੇ ਨਾਲ, ਤਾਪ ਮਤਲਬ ਹੀਟ, ਕਿਰਨਾਂ ਦੇ ਨਾਲ, ਰੋਸ਼ਨੀ ਦੇ ਨਾਲ, ਬਰਫ਼, ਬਿਜਲਈ ਊਰਜਾ ਅਤੇ ਚੁੰਬਕੀ ਊਰਜਾ ਨਾਲ ਕਿਸੇ ਰੋਗੀ ਦਾ, ਬਿਮਾਰ ਵਿਅਕਤੀ ਦਾ ਇਲਾਜ ਕੀਤਾ ਜਾਂਦਾ ਹੈ। ਭੌਤਿਕ ਚਿਕਿਤਸਾ ਇਲਾਜ ਕਰਨ ਵਾਲੀ ਅਜਿਹੀ ਵਿਧੀ ਹੈ ਜਿਸ ਵਿੱਚ ਵਿਅਕਤੀ ਦੇ ਵਿਕਾਰਾਂ, ਅਯੋਗਤਾਵਾਂ ਅਤੇ ਅਪਾਹਿਜਾਂ ਦਾ ਇਲਾਜ ਕਰਕੇ ਵਿਅਕਤੀ ਨੂੰ ਕੰਮ ਕਰਨ ਯੋਗ ਬਣਾਇਆ ਜਾਂਦਾ ਹੈ। ਠੀਕ ਹੈ ਜੀ। ਇਹਦੇ ਵਿੱਚ ਕੀ ਵਿਅਕਤੀ ਦੇ ਵਿਕਾਰ ਆ, ਮਤਲਬ ਸਰੀਰ ਦੇ ਕਿਸੇ ਅੰਗ ਦੇ ਵਿੱਚ ਕੋਈ ਵੀ ਵਿਕਾਰ ਆ, ਅਯੋਗ ਆ ਉਹ ਕੰਮ ਕਰਨ ਤੋਂ ਜਾਂ ਅਪਾਹਿਜ ਆ, ਉਹਨਾਂ ਦਾ ਇਲਾਜ ਕਰਕੇ ਵਿਅਕਤੀ ਨੂੰ ਕੰਮ ਕਰਨ ਦੇ ਕਾਬਿਲ ਬਣਾਇਆ ਜਾਂਦਾ ਹੈ। ਭੌਤਿਕ ਚਿਕਿਤਸਾ ਵਿੱਚ ਖੇਡਾਂ ਦਾ ਕੀ ਯੋਗਦਾਨ ਹੈ? Contribution of physiotherapy in sports. ਕਹਿੰਦੇ ਭੌਤਿਕ ਚਿਕਿਤਸਾ ਦਾ ਖੇਡਾਂ ਦੇ ਖੇਤਰ ਵਿੱਚ ਬਹੁਤ ਵੱਡਾ ਯੋਗਦਾਨ ਹੈ। ਇਹ ਇਲਾਜ ਦੀ ਵਿਧੀ ਸਪੋਰਟਸ ਮੈਡੀਸਨ ਦਾ ਮਹੱਤਵਪੂਰਨ ਹਿੱਸਾ ਹੈ। ਖੇਡਾਂ ਦੌਰਾਨ ਖਿਡਾਰੀਆਂ ਦੇ ਸੱਟਾਂ ਲੱਗਦੀਆਂ ਰਹਿੰਦੀਆਂ ਹਨ, ਜਿਵੇਂ ਹੱਡੀ ਦਾ ਟੁੱਟਣਾ, ਹੱਡੀ ਦਾ ਆਪਣੀ ਥਾਂ ਤੋਂ ਹਿੱਲ ਜਾਣਾ, ਮੋਚ ਆ ਜਾਣੀ ਜਾਂ ਮਾਸ ਪੱਠਿਆਂ ਵਿੱਚ ਖਿਚਾਅ ਪੈਦਾ ਹੋਣਾ। ਉਦਾਹਰਨ ਵਜੋਂ ਅਸੀਂ ਗੱਲ ਕਰਦੇ ਹਾਂ ਕਿ ਖੇਡ ਦੇ ਮੈਦਾਨ ਵਿੱਚ ਖੇਡਦੇ ਸਮੇਂ ਮੋਚ ਆ ਜਾਂਦੀ ਹੈ। ਅਜਿਹੇ ਸਮੇਂ ਮੈਚ ਵਾਲੀ ਥਾਂ 'ਤੇ ਬਰਫ਼ ਨਾਲ ਮਾਲਿਸ਼ ਕੀਤੀ ਜਾਂਦੀ ਹੈ। ਜੇਕਰ ਮੋਚ ਸਧਾਰਨ ਹੋਵੇ ਤਾਂ ਖਿਡਾਰੀ ਛੇਤੀ ਠੀਕ ਹੋ ਜਾਂਦਾ ਹੈ, ਪਰ ਜੇ ਮੋਚ ਸਖਤ ਕਿਸਮ ਦੀ ਹੋਵੇ ਤਾਂ ਭੌਤਿਕ ਚਿਕਿਤਸਾ ਦੀਆਂ ਵੱਖ-ਵੱਖ ਵਿਧੀਆਂ ਦੀ ਵਰਤੋਂ ਕਰਕੇ ਉਹਦਾ ਇਲਾਜ ਕੀਤਾ ਜਾਂਦਾ ਹੈ ਤਾਂ ਜੋ ਖਿਡਾਰੀ ਦੁਬਾਰਾ ਛੇਤੀ ਖੇਡਣ ਦੇ ਯੋਗ ਹੋ ਸਕੇ। ਠੀਕ ਹੈ ਜੀ। ਇਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਕਿ ਸਧਾਰਨ ਸ਼ਬਦਾਂ ਵਿੱਚ ਭੌਤਿਕ ਚਿਕਿਤਸਾ ਇਲਾਜ ਦੀ ਇੱਕ ਅਜਿਹੀ ਵਿਧੀ ਹੈ ਜਿਸ ਵਿੱਚ ਸਰੀਰਕ ਕਸਰਤਾਂ, ਮਾਲਿਸ਼, ਠੰਡੇ ਅਤੇ ਗਰਮ ਪਾਣੀ, ਤਾਪ, ਕਿਰਨਾਂ, ਬਿਜਲਈ ਉਪਕਰਨਾਂ, ਚੁੰਬਕੀ ਊਰਜਾ ਰਾਹੀਂ ਇਲਾਜ ਕੀਤਾ ਜਾਂਦਾ ਹੈ। ਇਹ ਤਕਨੀਕ ਮਾਸ ਪੱਠੇ ਮਤਲਬ ਮਸਲਸ ਨੂੰ, ਤੰਤੂਆਂ, ਟਿਸ਼ੂਸ ਅਤੇ ਬੰਧਕ ਤੰਦਾਂ, ਲਿਗਾਮੈਂਟਸ ਨੂੰ ਮਜ਼ਬੂਤ ਬਣਾਉਂਦੀ ਹੈਗੀ ਹੈ ਅਤੇ ਜੋੜਾਂ ਦੀਆਂ ਸੱਟਾਂ ਛੇਤੀ ਇਲਾਜ ਵਿੱਚ ਸਹਾਈ ਹੁੰਦੀ ਹੈ।
ਇਸ ਤੋਂ ਇਲਾਵਾ ਖੇਡ ਮੁਕਾਬਲੇ ਦੇ ਵਿੱਚ ਕਿਸੇ ਤਰ੍ਹਾਂ ਦੀ ਦਰਦ ਨਿਵਾਰਕ, ਮਤਲਬ ਪੇਨ ਕਿਲਰ ਜਿਹਨੂੰ ਤੁਸੀਂ ਕਹਿੰਦੇ ਆ, ਜਾਂ ਸਰੀਰਕ ਯੋਗਤਾ ਨੂੰ ਵਧਾਉਣ ਵਾਲੀਆਂ ਦਵਾਈਆਂ ਦਾ ਇਸਤੇਮਾਲ ਕਰਨਾ ਵਰਜਿਤ ਹੁੰਦਾ ਹੈਗਾ ਆ। ਕਈ ਵਾਰ ਮੁਕਾਬਲੇ ਦੇ ਦੌਰਾਨ ਜਦੋਂ ਕੋਈ ਕੰਪੀਟੀਸ਼ਨ ਹੁੰਦਾ ਹੈ, ਪਲੇਅਰ ਨੂੰ ਸੱਟ ਲੱਗ ਜਾਂਦੀ ਹੈ ਅਤੇ ਖਿਡਾਰੀ ਨੂੰ ਮੁਕਾਬਲੇ ਵਿੱਚ ਬਣਾਈ ਰੱਖਣ ਲਈ ਉਹਦਾ ਤੁਰੰਤ ਇਲਾਜ ਜ਼ਰੂਰੀ ਹੁੰਦਾ ਹੈ। ਸੱਟ ਲੱਗਣ ਦੇ ਬਾਵਜੂਦ ਖਿਡਾਰੀ ਨੂੰ ਖੇਡ ਮੁਕਾਬਲੇ ਵਿੱਚ ਬਣਾਈ ਰੱਖਣ ਲਈ ਖੇਡ ਚਿਕਿਤਸਕ ਦੀ ਅਹਿਮ ਭੂਮਿਕਾ ਹੁੰਦੀ ਹੈ। ਉਹ ਕੁਦਰਤੀ ਤਰੀਕਿਆਂ ਨਾਲ ਇਲਾਜ ਕਰਕੇ ਖਿਡਾਰੀ ਨੂੰ ਦਰਦ ਜਾਂ ਤਕਲੀਫ ਤੋਂ ਰਾਹਤ ਪ੍ਰਦਾਨ ਕਰਦਾ ਹੈ ਅਤੇ ਖਿਡਾਰੀ ਨੂੰ ਮੁਕਾਬਲੇ ਵਿੱਚ ਬਣੇ ਰਹਿਣ ਵਿੱਚ ਸਹਾਇਤਾ ਕਰਦਾ ਹੈਗਾ। ਖੇਡਾਂ ਦੇ ਵਿੱਚ ਭੌਤਿਕ ਚਿਕਿਤਸਕ ਦੀ ਭੂਮਿਕਾ ਕੀ ਹੁੰਦੀ ਹੈ? Role of physiotherapist in sports. ਠੀਕ ਹੈ ਜੀ, ਜਿਹੜੇ ਫਿਜ਼ੀਓਥੈਰੇਪੀ ਆ, ਭੌਤਿਕ ਚਿਕਿਤਸਾ, ਉਹਨਾਂ ਦੇ ਜਿਹੜੇ ਮਾਹਰ ਆ, ਐਕਸਪਰਟ ਆ, ਉਹਨਾਂ ਨੂੰ ਕੀ ਕਹਿੰਦੇ ਹੈਗੇ ਆ? ਭੌਤਿਕ ਚਿਕਿਤਸਕ, ਫਿਜ਼ੀਓਥੈਰੇਪਿਸਟ ਕਿਹਾ ਜਾਂਦਾ ਹੈ। ਜਦੋਂ ਖੇਡਾਂ ਹੁੰਦੀਆਂ ਤਾਂ ਖਿਡਾਰੀਆਂ ਨੂੰ ਕਈ ਤਰ੍ਹਾਂ ਦੀਆਂ ਖੇਡਾਂ ਜਾਂ ਸੱਟਾਂ ਲੱਗਦੀਆਂ ਰਹਿੰਦੀਆਂ ਆ। ਇਹਨਾਂ ਸੱਟਾਂ ਦੇ ਇਲਾਜ ਲਈ ਭੌਤਿਕ ਚਿਕਿਤਸਕ ਨੂੰ ਸਪੋਰਟਸ ਮੈਡੀਸਨ ਦੀ ਜਾਣਕਾਰੀ ਹੋਣਾ ਬਹੁਤ ਹੀ ਜ਼ਰੂਰੀ ਹੈ। ਸਪੋਰਟਸ ਮੈਡੀਸਨ ਅੰਤਰਰਾਸ਼ਟਰੀ ਪੱਧਰ 'ਤੇ ਹੋਣ ਵਾਲੇ ਖੇਡ ਮੁਕਾਬਲੇ ਅਤੇ ਅਭਿਆਸ ਦੌਰਾਨ ਟੀਮਾਂ ਨਾਲ ਸਪੋਰਟਸ ਫਿਜ਼ੀਓਥੈਰੇਪਿਸਟ ਮਾਹਿਰ ਭੇਜੇ ਜਾਂਦੇ ਹੈਗੇ ਆ। ਖੇਡ ਦੇ ਦੌਰਾਨ ਖਿਡਾਰੀਆਂ ਨੂੰ ਲੱਗਦੀਆਂ ਸੱਟਾਂ ਦਾ ਇਹ ਫਿਜ਼ੀਓਥੈਰੇਪਿਸਟ ਇਲਾਜ ਕਰਦੇ ਹੈਗੇ ਆ। ਸਮੇਂ-ਸਮੇਂ 'ਤੇ ਲੱਗਦੀਆਂ ਸੱਟਾਂ ਅਤੇ ਉਹਨਾਂ ਦੇ ਬਿਹਤਰ ਢੰਗ ਨਾਲ ਇਲਾਜ ਲਈ ਇਹ ਮਾਹਰ ਖੋਜਾਂ ਕਰਦੇ ਰਹਿੰਦੇ ਹਨ। ਇਹਨਾਂ ਦਾ ਮਾਹਰਾਂ ਦਾ ਮੁੱਖ ਕੰਮ ਕੀ ਕਰਨਾ ਹੁੰਦਾ ਹੈ? ਖਿਡਾਰੀਆਂ ਦੀ ਖੇਡ ਮੁਕਾਬਲੇ ਦੌਰਾਨ ਥਕਾਵਟ ਦੂਰ ਕਰਨੀ ਹੁੰਦੀ ਹੈ, ਉਹਨਾਂ ਨੂੰ ਸਰੀਰਕ ਅਤੇ ਮਾਨਸਿਕ ਆਰਾਮ ਦੇਣਾ ਹੁੰਦਾ ਹੈ। ਭੌਤਿਕ ਚਿਕਿਤਸਾ ਕੀ ਹੈ? ਇਹ ਖਿਡਾਰੀਆਂ ਦੇ ਜੋੜਾਂ ਨੂੰ ਵੱਧ ਤੋਂ ਵੱਧ ਗਤੀਸ਼ੀਲ ਬਣਾਉਣ ਅਤੇ ਮਾਸਪੇਸ਼ੀਆਂ ਨੂੰ ਤਣਾਅ ਮੁਕਤ ਰੱਖਣ ਵਿੱਚ ਸਹਾਈ ਹੁੰਦੀ ਹੈ, ਤਾਂ ਜੋ ਖੇਡ ਦੇ ਦੌਰਾਨ ਖਿਡਾਰੀ ਆਸਾਨੀ ਨਾਲ ਖੇਡ ਕਿਰਿਆਵਾਂ ਅਤੇ ਹਰਕਤਾਂ ਪੂਰੀਆਂ ਕਰ ਸਕਣ। ਖੇਡ ਅਭਿਆਸ ਜਾਂ ਮੁਕਾਬਲੇ ਦੇ ਦੌਰਾਨ ਖਿਡਾਰੀ ਨੂੰ ਸੱਟ ਲੱਗਣਾ ਸੁਭਾਵਿਕ ਗੱਲ ਹੈ। ਖਿਡਾਰੀਆਂ ਨੂੰ ਲੱਗਣ ਵਾਲੀਆਂ ਸੱਟਾਂ ਜ਼ਿਆਦਾਤਰ ਕੀ ਹੁੰਦੀਆਂ ਆ? ਸਧਾਰਨ ਕਿਸਮ ਦੀਆਂ ਹੁੰਦੀਆਂ ਹਨ, ਪਰ ਕਈ ਵਾਰੀ ਕੋਈ ਸੱਟ ਗੰਭੀਰ ਵੀ ਹੋ ਸਕਦੀ ਹੈ। ਜੇਕਰ ਖੇਡ ਚਿਕਿਤਸਕ, ਜਿਹੜਾ ਫਿਜ਼ੀਓਥੈਰੇਪਿਸਟ ਆ, ਖਿਡਾਰੀ ਦੇ ਲੱਗੀ ਸੱਟ ਨੂੰ ਸਹੀ ਢੰਗ ਨਾਲ ਪਹਿਚਾਣ ਕੇ ਉਹਦਾ ਇਲਾਜ ਨਹੀਂ ਕਰੇਗਾ, ਤਾਂ ਖਿਡਾਰੀ ਦੇ ਭਵਿੱਖ ਲਈ ਉਹ ਸੱਟ ਨੁਕਸਾਨਦਾਇਕ ਵੀ ਸਾਬਤ ਹੋ ਸਕਦੀ ਆ। ਭੌਤਿਕ ਚਿਕਿਤਸਾ ਦੇ ਵਿੱਚ ਕਿਹੜੀਆਂ-ਕਿਹੜੀਆਂ ਤਕਨੀਕਾਂ ਦੀ ਵਰਤੋਂ ਕੀਤੀ ਜਾਂਦੀ ਹੈ? ਟੈਕਨੀਕਸ ਆਫ ਫਿਜ਼ੀਓਥੈਰੇਪੀ: ਇਲਾਜ ਵਾਲੀਆਂ ਕਸਰਤਾਂ, ਮਾਲਿਸ਼, ਬਰਫ਼ ਨਾਲ ਇਲਾਜ, ਪਾਣੀ ਨਾਲ ਇਲਾਜ, ਕਿਰਨਾਂ ਨਾਲ ਇਲਾਜ, ਗਰਮੀ ਜਾਂ ਤਾਪ ਨਾਲ ਇਲਾਜ, ਬਿਜਲਈ ਊਰਜਾ ਨਾਲ ਇਲਾਜ, ਚੁੰਬਕੀ ਊਰਜਾ ਨਾਲ ਇਲਾਜ। ਇਹ ਬਹੁਤ ਮਹੱਤਵਪੂਰਨ ਹਨ, ਇਹਨਾਂ ਨੂੰ ਯਾਦ ਰੱਖਣਾ ਆ ਕਿ ਕਿਹੜੀਆਂ-ਕਿਹੜੀਆਂ ਤਕਨੀਕਾਂ ਦੀ ਵਰਤੋਂ ਕੀਤੀ ਜਾਂਦੀ ਹੈਗੀ ਆ। ਇਲਾਜ ਵਾਲੀਆਂ ਕਸਰਤਾਂ, ਮਾਲਿਸ਼, ਬਰਫ਼ ਨਾਲ ਇਲਾਜ, ਪਾਣੀ ਨਾਲ ਇਲਾਜ, ਕਿਰਨਾਂ ਨਾਲ ਇਲਾਜ, ਗਰਮੀ ਜਾਂ ਤਾਪ ਨਾਲ ਇਲਾਜ, ਬਿਜਲੀ ਊਰਜਾ ਨਾਲ ਇਲਾਜ ਅਤੇ ਚੁੰਬਕੀ ਊਰਜਾ ਨਾਲ ਇਲਾਜ। ਇਲਾਜ ਵਾਲੀਆਂ ਕਸਰਤਾਂ।
ਥੈਰਾਪਿਊਟਿਕ ਐਕਸਰਸਾਈਜ਼। ਕਸਰਤਾਂ ਰਾਹੀਂ ਇਲਾਜ ਕਰਨਾ, ਇਹ ਭੌਤਿਕ ਚਿਕਿਤਸਾ ਦੀ ਅਜਿਹੀ ਵਿਧੀ ਹੈ ਜਿਸ ਰਾਹੀਂ ਖਿਡਾਰੀ ਦੇ ਫੱਟੜ ਅੰਗਾਂ ਨੂੰ ਵਿਸ਼ੇਸ਼ ਕਸਰਤਾਂ ਕਰਾ ਕੇ ਮੁੜ ਕੰਮ ਕਰਨ ਯੋਗ ਬਣਾਇਆ ਜਾਂਦਾ ਹੈ। ਇਹਨਾਂ ਰਾਹੀਂ ਸਰੀਰਕ ਵਿਕਾਰਾਂ ਅਤੇ ਅਯੋਗਤਾਵਾਂ ਨੂੰ ਦੂਰ ਕੀਤਾ ਜਾਂਦਾ ਹੈ। ਇਹ ਕਸਰਤਾਂ ਡਾਕਟਰੀ ਸਲਾਹ ਦੇ ਨਾਲ ਹੀ ਕੀਤੀਆਂ ਜਾਂਦੀਆਂ ਹੈਗੀਆਂ ਆ ਅਤੇ ਜਿਹੜੀ ਕਸਰਤਾਂ ਦੀ ਕਿਸਮ ਆ, ਸਮਾਂ ਆ, ਗਿਣਤੀ ਆ, ਦੁਹਰਾਈ ਅਤੇ ਆਰਾਮ ਦਾ ਸਮਾਂ ਵੀ ਹਦਾਇਤਾਂ ਮਤਲਬ ਇੰਸਟਰਕਸ਼ਨਸ ਦੇ ਹਿਸਾਬ ਨਾਲ ਨਿਸ਼ਚਿਤ ਕੀਤਾ ਜਾਂਦਾ ਹੈ। ਇਹਨਾਂ ਦਾ ਮੁੱਖ ਕੰਮ ਕੀ ਹੁੰਦਾ ਹੈ? ਇਲਾਜ ਦੇ ਨਾਲ ਨਾਲ ਸੱਟ ਲੱਗਣ ਵਾਲੇ ਅੰਗ ਦੀ ਤਾਕਤ ਨੂੰ ਦੁਬਾਰਾ ਹਾਸਿਲ ਕਰਨਾ ਹੁੰਦਾ ਹੈ। ਦੂਸਰਾ ਹੈ ਮਾਲਿਸ਼, ਜਿਹਨੂੰ ਕਹਿੰਦੇ ਮਸਾਜ। ਮਾਲਿਸ਼ ਕੀ ਹੈ? ਇਲਾਜ ਦੀ ਬਹੁਤ ਪੁਰਾਤਨ ਵਿਧੀ ਹੈ। ਫਿਜ਼ੀਓਥੈਰੇਪੀ ਦੀ ਵਿਧੀ ਹੱਥਾਂ ਅਤੇ ਉਂਗਲੀਆਂ ਦੀਆਂ ਹਰਕਤਾਂ ਦੀ ਅਜਿਹੀ ਕਲਾ ਹੈ ਜਿਹਦੀ ਸਹਾਇਤਾ ਨਾਲ ਫੱਟੜ ਮਤਲਬ ਜ਼ਖਮੀ ਤੰਤੂਆਂ ਅਤੇ ਮਾਸ ਪੱਠਿਆਂ ਨੂੰ ਮੁੜ ਤੋਂ ਕੰਮ ਕਰਨ ਦੇ ਯੋਗ ਬਣਾਇਆ ਜਾਂਦਾ ਹੈ। ਇਸ ਤਕਨੀਕ ਦੀ ਵਰਤੋਂ ਖਿਡਾਰੀ ਨੂੰ ਆਰਾਮ ਦੇਣ ਅਤੇ ਉਹਦੀ ਥਕਾਵਟ ਨੂੰ ਦੂਰ ਕਰਨ ਲਈ ਕੀਤੀ ਜਾਂਦੀ ਹੈ। ਉਦਾਹਰਣ ਵਜੋਂ ਖੇਡ ਖਤਮ ਹੋਣ ਤੋਂ ਬਾਅਦ ਅਸੀਂ ਦੇਖਿਆ ਹੈ ਕਿ ਖਿਡਾਰੀ ਦੇ ਮਾਸ ਪੱਠਿਆਂ ਵਿੱਚ ਅਕੜਾਅ ਆ ਜਾਂਦਾ ਹੈ। ਇਹਦੇ ਨਾਲ ਉਹ ਦਰਦ ਮਤਲਬ ਪੇਨ ਮਹਿਸੂਸ ਕਰਦਾ ਹੈ। ਇਸ ਲਈ ਖਿਡਾਰੀ ਇੱਕ ਦੂਜੇ ਦੀ ਪਿੱਠ, ਪਿੰਜਣੀਆਂ ਅਤੇ ਪੱਟਾਂ ਨੂੰ ਹੱਥਾਂ ਨਾਲ ਥੱਪ ਥਪਾਉਂਦੇ ਹਨ। ਇਹ ਮਾਲਿਸ਼ ਦੀ ਇੱਕ ਅਜਿਹੀ ਤਕਨੀਕ ਹੈ ਜਿਸ ਨਾਲ ਮਾਸਪੇਸ਼ੀਆਂ ਨੂੰ ਆਰਾਮ ਦੀ ਸਥਿਤੀ ਵਿੱਚ ਲਿਆਇਆ ਜਾਂਦਾ ਹੈਗਾ ਅਤੇ ਵੱਖ-ਵੱਖ ਪ੍ਰਕਾਰ ਦੀ ਮਾਲਿਸ਼ ਦੇ ਲਈ ਉਂਗਲਾਂ ਅਤੇ ਹਥੇਲੀਆਂ ਦੀਆਂ ਹਰਕਤਾਂ ਲਈ ਹੇਠ ਲਿਖੇ ਅਨੁਸਾਰ ਤਕਨੀਕਾਂ ਦੀ ਵਰਤੋਂ ਕੀਤੀ ਜਾਂਦੀ ਹੈਗੀ ਆ। ਮਾਲਿਸ਼ ਕਰਦੇ ਸਮੇਂ ਇਲਾਜ ਅਨੁਸਾਰ ਕਰੀਮ ਜਾਂ ਤੇਲ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਤੋਂ ਅਗਲਾ ਹੈ ਦੱਬਣਾ, ਐਫਲੂਰਸ। ਐਫਲੂਰਸ ਵਿਧੀ ਰਾਹੀਂ ਖਿਡਾਰੀ ਦੇ ਅੰਗਾਂ ਨੂੰ ਹਲਕੇ ਹੱਥਾਂ ਨਾਲ ਉੱਪਰ ਵੱਲ ਨੂੰ ਧੱਕਿਆ ਜਾਂਦਾ ਹੈ। ਹਰ ਸਟਰੋਕ ਵਿੱਚ ਹਥੇਲੀਆਂ ਨੂੰ ਗੋਲ-ਗੋਲ ਉੱਪਰ ਵੱਲ ਨੂੰ ਘੁਮਾਉਂਦੇ ਹੋਏ ਹਥੇਲੀਆਂ ਦਾ ਸਰੀਰ ਨਾਲ ਸੰਪਰਕ ਰੱਖਦੇ ਹੋਏ ਇਹ ਮਾਲਿਸ਼ ਜਿਹੜੀ ਕੀਤੀ ਜਾਂਦੀ ਹੈ। ਇਹਨੂੰ ਕਿਹੜੀ ਵਿਧੀ ਕਹਿੰਦੀ ਹੈ? ਐਫਲੂਰਸ ਵਿਧੀ ਦੇ ਰਾਹੀਂ ਖਿਡਾਰੀ ਦੇ ਅੰਗਾਂ ਨੂੰ ਹਲਕੇ ਹੱਥਾਂ ਨਾਲ ਉੱਪਰ ਵੱਲ ਨੂੰ ਧੱਕਿਆ ਜਾਂਦਾ ਹੈਗਾ ਅਤੇ ਮਾਲਿਸ਼ ਕੀਤੀ ਜਾਂਦੀ ਹੈ। ਇਸ ਤੋਂ ਬਾਅਦ ਇਹ ਗੁੰਨਣਾ। ਗੁੰਨਣਾ ਕੀ ਹੈ? ਪੈਟਰੀਸੇਜ ਦਾ ਪੰਜਾਬੀ ਅਨੁਵਾਦ ਗੁੰਨਣਾ ਹੈਗਾ ਆ। ਮਾਲਿਸ਼ ਕਰਦੇ ਸਮੇਂ ਹੱਥਾਂ, ਉਂਗਲਾਂ ਅਤੇ ਅੰਗੂਠੇ ਦੀ ਸਥਿਤੀ ਆਟੇ ਨੂੰ ਗੁੰਨਣ ਵਰਗੀ ਹੁੰਦੀ ਹੈ। ਜਿਸ ਤਰ੍ਹਾਂ ਹਥੇਲੀਆਂ ਨਾਲ ਆਟੇ ਨੂੰ ਗੁੰਨਿਆ ਜਾਂਦਾ, ਉਸੇ ਤਰ੍ਹਾਂ ਮਾਲਿਸ਼ ਕਰਨ ਵਾਲੇ ਅੰਗਾਂ ਨੂੰ ਇੱਕ ਦੂਜੇ ਦੀ ਸਹਾਇਤਾ ਨਾਲ ਲਗਾਤਾਰ ਗੁੰਨਿਆ। ਗੁੰਨਿਆ ਦਾ ਮਤਲਬ ਨੀਡਿੰਗ, ਨਿਚੋੜਿਆ, ਸਕਵੀਜ਼ਿੰਗ, ਘੁਮਾਇਆ, ਰੋਲਿੰਗ ਕੀਤੀ ਜਾਂਦੀ ਹੈਗੀ ਆ। ਕਈ ਵਾਰ ਉੱਪਰ ਨੂੰ ਚੁੱਕਿਆ ਜਾਂਦਾ, ਜਿਹਨੂੰ ਪਿਕਿੰਗ ਕਹਿੰਦੇ ਹੈਗੇ ਆ। ਇਹਦੀ ਵਰਤੋਂ ਕਰਦੇ ਸਮੇਂ ਮਾਸ ਪੱਠਿਆਂ ਵਿੱਚ ਦਰਦ ਤਾਂ ਮਹਿਸੂਸ ਹੁੰਦਾ ਹੈ, ਪਰ ਹੌਲੀ ਹੌਲੀ ਇਹ ਵਿਧੀ ਆਰਾਮ ਦੇਣ ਅਤੇ ਸਰੀਰ ਵਿੱਚ ਲਹੂ ਗੇੜ ਪ੍ਰਬੰਧ ਨੂੰ ਤੇਜ਼ ਕਰਨ ਵਿੱਚ ਮਦਦ ਕਰਦੀ ਹੈ। ਇਸ ਤੋਂ ਬਾਅਦ ਹੈ ਥੱਪ ਥਪਾਉਣਾ, ਟੈਪੋਟੋਮੈਂਟ। ਟੈਪਟੋਮੈਂਟ ਦਾ ਭਾਵ ਹੈ ਥੱਪ ਥਪਾਉਣਾ। ਇਹਦੇ ਵਿੱਚ ਹੱਥਾਂ ਦੀਆਂ ਉਂਗਲਾਂ ਅਤੇ ਅੰਗੂਠੇ ਨੂੰ ਜੋੜ ਕੇ ਵੱਖ-ਵੱਖ ਪ੍ਰਕਾਰ ਦੀ ਹੱਥਾਂ ਦੀ ਸ਼ਕਲ ਬਣਾ ਕੇ ਅੰਗਾਂ ਨੂੰ ਥਪਥਪਾਇਆ ਜਾਂਦਾ ਹੈ, ਜਿਵੇਂ ਕਪਿੰਗ, ਹੈਕਿੰਗ, ਟੈਪਿੰਗ ਅਤੇ ਪਿੰਚਿੰਗ।
ਹਾਂਜੀ, ਦੇਖੋ ਤਸਵੀਰਾਂ ਵਿੱਚ ਦਿਖਾ ਰਿਹਾ ਹੈਕਿੰਗ, ਕਪਿੰਗ, ਪਿੰਚਿੰਗ। ਠੀਕ ਹੈ ਜੀ, ਅਲੱਗ-ਅਲੱਗ ਇਹ ਤਕਨੀਕਾਂ ਹੈਗੀਆਂ ਆ। ਰਗੜ, ਰਗੜ ਦਾ ਮਤਲਬ ਹੈ ਫ੍ਰਿਕਸ਼ਨ। ਫ੍ਰਿਕਸ਼ਨ ਦਾ ਭਾਵ ਉਂਗਲਾਂ ਤੇ ਅੰਗੂਠੇ ਦੇ ਪੋਟਿਆਂ ਨਾਲ ਰਗੜ ਪੈਦਾ ਕਰਕੇ ਮਾਲਿਸ਼ ਕੀਤੀ ਜਾਂਦੀ ਹੈ। ਇਸ ਵਿਧੀ ਰਾਹੀਂ ਮਾਸਪੇਸ਼ੀਆਂ ਵਿੱਚ ਖਿਚਾਅ ਤੇ ਸੋਜ ਵਾਲੀ ਥਾਂ 'ਤੇ ਰਗੜ ਪੈਦਾ ਕਰਕੇ ਮਾਲਿਸ਼ ਕੀਤੀ ਜਾਂਦੀ ਹੈ। ਇਹ ਜਿਹੜੀ ਤਕਨੀਕ ਹੈਗੀ ਆ, ਜੋੜਾਂ, ਮਾਸ ਪੱਠਿਆਂ, ਬੰਧਕ ਤੰਤੂਆਂ ਦੀ ਕਾਰਜ ਸ਼ਕਤੀ ਵਿੱਚ ਵਾਧਾ ਕਰਦੀ ਹੈਗੀ ਆ। ਫਿਰ ਹੈ ਕੰਪਨ। ਕੰਪਨ ਦਾ ਮਤਲਬ ਹੈ ਵਾਈਬ੍ਰੇਸ਼ਨ। ਮਾਸ ਪੱਠਿਆਂ ਵਿੱਚ ਕੰਬਣੀ ਪੈਦਾ ਕਰਨ ਵਾਲੀ ਮਾਲਿਸ਼ ਦੀ ਇੱਕ ਅਜਿਹੀ ਤਕਨੀਕ ਹੈ ਜਿਸ ਵਿੱਚ ਹਲਕੇ ਹੱਥਾਂ ਤੇ ਉਂਗਲੀਆਂ ਨਾਲ ਅੰਗ 'ਤੇ ਕੰਪਨ ਪੈਦਾ ਕੀਤੀ ਜਾਂਦੀ ਹੈ, ਜਿਹਨੂੰ ਕਹਿੰਦੇ ਵਾਈਬ੍ਰੇਸ਼ਨ, ਹੈ ਨਾ। ਅੱਜ ਕੱਲ੍ਹ ਕੰਪਨ ਪੈਦਾ ਕਰਨ ਵਾਲੀਆਂ ਬਹੁਤ ਸਾਰੀਆਂ ਬਿਜਲਈ ਮਸ਼ੀਨਾਂ ਉਪਲਬਧ ਹੈਗੀਆਂ ਆ। ਅਤੇ ਇਸ ਵਿਧੀ ਦੀ ਵਰਤੋਂ ਕੀ ਕੀਤੀ ਜਾਂਦੀ ਹੈਗੀ ਆ? ਕੋਮਲ ਤੰਤੂਆਂ ਨੂੰ ਉਤੇਜਿਤ ਕਰਨ, ਮਾਸਪੇਸ਼ੀਆਂ ਦੇ ਤਣਾਅ ਤੋਂ ਛੁਟਕਾਰਾ ਪਾਉਣ, ਤਣਾਅ ਘੱਟ ਕਰਨ, ਆਰਾਮ ਲੈਣਾ ਅਤੇ ਥਕਾਵਟ ਦੂਰ ਕਰਨ ਦੇ ਲਈ ਕੀਤੀ ਜਾਂਦੀ ਹੈਗੀ ਆ। ਬਰਫ਼ ਦੇ ਨਾਲ ਇਲਾਜ, ਕ੍ਰਾਈਪੋਥੈਰੇਪੀ। ਬਰਫ਼ ਨਾਲ ਇਲਾਜ ਕਰਨ ਦੀ ਵਿਧੀ ਬਹੁਤ ਹੀ ਪੁਰਾਤਨ ਸਮੇਂ ਤੋਂ ਚੱਲੀ ਆ ਰਹੀ ਹੈ। ਇਹਦੇ ਨਾਲ ਵਿੱਚ ਬਰਫ਼ ਦੇ ਪੈਕਟਾਂ, ਬਰਫ਼ ਨਾਲ ਠੰਡਾ ਕੀਤਾ ਤੌਲੀਆ, ਬਰਫ਼ ਨਾਲ ਮਾਲਿਸ਼, ਬਰਫ਼ ਦੇ ਜੈਲ ਪੈਕਟਾਂ ਦੀ ਵਰਤੋਂ ਕਰਕੇ ਸੱਟਾਂ ਦਾ ਇਲਾਜ ਕੀਤਾ ਜਾਂਦਾ ਹੈ। ਕਈ ਖਿਡਾਰੀ ਤਾਂ ਖੇਡ ਪ੍ਰਦਰਸ਼ਨ ਨੂੰ ਵਧੀਆ ਬਣਾਉਣ ਲਈ ਬਰਫ਼ ਇਸ਼ਨਾਨ ਕਰਦੇ ਹੈਗੇ ਆ। ਤੁਸੀਂ ਦੇਖਿਆ ਹੋਣਾ ਨਾ, ਆਈਸ ਵਾਟਰ ਦੇ ਵਿੱਚ ਜਿਹੜਾ ਇਸ਼ਨਾਨ ਕਰਦੇ ਆ। ਜ਼ਿਆਦਾਤਰ ਇਹਦੀ ਵਰਤੋਂ ਗੁੱਝੀ ਸੱਟ, ਜਦੋਂ ਕੋਈ ਮੋਚ ਪੈਦਾ ਹੋ ਜਾਂਦੀ ਹੈ, ਖਿਚਾਅ ਤੋਂ ਤੁਰੰਤ ਬਾਅਦ ਕੀਤੀ ਜਾਂਦੀ ਆ। ਇਹ ਕੀ ਹੈ? ਇੱਕ ਅਸਰਦਾਰ ਇਲਾਜ ਹੈਗਾ ਆ। ਇਹਦੀ ਵਰਤੋਂ ਨਾਲ ਅੰਦਰੂਨੀ ਲਹੂ ਵਹਾਅ ਨੂੰ ਰੋਕਣ ਵਿੱਚ ਸਹਾਇਤਾ ਮਿਲਦੀ ਹੈ, ਇੰਟਰਨਲ ਬਲੀਡਿੰਗ ਨੂੰ। ਇਹਦੇ ਨਾਲ ਪ੍ਰਭਾਵਿਤ ਅੰਗ 'ਤੇ ਸੋਜ ਘੱਟ ਜਾਂਦੀ ਹੈ ਅਤੇ ਇਹਦੀ ਵਰਤੋਂ ਨਾਲ ਸੱਟ ਨੂੰ ਠੀਕ ਹੋਣ ਵਿੱਚ ਘੱਟ ਸਮਾਂ ਲੱਗਦਾ ਹੈ। ਇਹਦੀ ਵਰਤੋਂ ਦਰਦ ਨੂੰ ਘਟਾਉਣ ਲਈ, ਮਾਸ ਪੱਠਿਆਂ ਦੀ ਸੋਜ ਘਟਾਉਣ ਲਈ, ਸਰੀਰ ਦੇ ਕੰਮਾਂ ਦੀ ਯੋਗਤਾ ਨੂੰ ਵਧਾਉਣ ਲਈ ਕੀਤੀ ਜਾਂਦੀ ਹੈਗੀ ਆ। ਪਾਣੀ ਦੇ ਨਾਲ ਇਲਾਜ, ਹਾਈਡਰੋਥੈਰੇਪੀ। ਕਹਿੰਦੇ ਗਰਮ ਜਾਂ ਠੰਡੇ ਪਾਣੀ ਦੇ ਵੱਖ-ਵੱਖ ਦਬਾਅ ਦੀ ਵਰਤੋਂ ਕਰਕੇ ਪਾਣੀ ਵਿੱਚ ਕਸਰਤਾਂ ਕਰਕੇ ਇਲਾਜ ਕਰਨ ਦੀ ਵਿਧੀ ਨੂੰ ਹਾਈਡਰੋਥੈਰੇਪੀ ਕਿਹਾ ਜਾਂਦਾ ਹੈ। ਖੇਡਾਂ ਵਿੱਚ ਅਭਿਆਸ ਦੇ ਮੁਕਾਬਲੇ ਦੌਰਾਨ ਜ਼ੋਰ ਲੱਗਣ ਨਾਲ ਖਿਡਾਰੀ ਜਿਹੜੇ ਹੈਗੇ ਆ ਸਰੀਰਕ ਅਤੇ ਮਾਨਸਿਕ ਤੌਰ 'ਤੇ ਥੱਕ ਜਾਂਦਾ ਆ। ਇਹਦੇ ਨਾਲ ਜੋੜਾਂ ਵਿੱਚ ਦਰਦ ਅਤੇ ਮਾਸ ਪੱਠਿਆਂ ਵਿੱਚ ਖਿਚਾਅ ਮਹਿਸੂਸ ਹੁੰਦਾ ਆ। ਇਸ ਤਕਨੀਕ ਰਾਹੀਂ ਖਿਡਾਰੀਆਂ ਦੇ ਜੋੜਾਂ ਅਤੇ ਮਾਸ ਪੱਠਿਆਂ ਦੇ ਕੰਮ ਕਰਨ ਦੀ ਯੋਗਤਾ ਵਿੱਚ ਵਾਧਾ ਹੁੰਦਾ ਹੈ। ਕਈ ਵਾਰ ਜ਼ਿਆਦਾ ਕੰਮ ਜਾਂ ਅਭਿਆਸ ਕਰਨ ਨਾਲ ਮਾਸਪੇਸ਼ੀਆਂ ਦੇ ਵਿੱਚ ਲੈਕਟਿਕ ਐਸਿਡ ਜਮ੍ਹਾਂ ਹੋ ਜਾਂਦਾ ਆ। ਇਹਦੇ ਨਾਲ ਕੀ ਹੁੰਦਾ ਆ? ਮਾਸਪੇਸ਼ੀਆਂ ਵਿੱਚ ਅਕੜਾਅ ਮਹਿਸੂਸ ਹੁੰਦਾ ਹੈ। ਕਿਹੜਾ ਐਸਿਡ ਜਮ੍ਹਾਂ ਹੋ ਜਾਂਦਾ ਹੈ? Lactic acid. ਗਰਮ ਪਾਣੀ ਦੀ ਟਕੋਰ ਨਾਲ ਲੈਕਟਿਕ ਐਸਿਡ ਇੱਕ ਥਾਂ ਦੇ ਉੱਤੇ ਇਕੱਠਾ ਨਹੀਂ ਹੁੰਦਾ ਹੈਗਾ ਆ, ਜਿਸ ਦੇ ਨਾਲ ਖਿਡਾਰੀ ਜਿਹੜਾ ਆਰਾਮ ਮਹਿਸੂਸ ਕਰਦਾ ਹੈ, ਰਿਲੈਕਸ ਮਹਿਸੂਸ ਕਰਦਾ ਹੈ। ਗਰਮ ਅਤੇ ਠੰਡੇ ਪਾਣੀ ਦੀ ਵਾਰ-ਵਾਰ ਟਕੋਰ ਕਰਨ ਨਾਲ ਸੱਟ ਵਾਲੇ ਖੇਤਰ ਦੇ ਤਾਪਮਾਨ, ਮਤਲਬ ਟੈਂਪਰੇਚਰ ਵਿੱਚ ਤਬਦੀਲੀ ਆਉਂਦੀ ਆ ਅਤੇ ਜਿਹੜਾ ਪ੍ਰਭਾਵਿਤ ਤੰਤੂ ਆ ਕਿਰਿਆਸ਼ੀਲ ਹੋ ਜਾਂਦਾ ਆ, ਐਕਟਿਵ ਹੋ ਜਾਂਦਾ ਆ। ਕਿਰਨਾਂ ਦੇ ਨਾਲ ਇਲਾਜ, ਇਨਫਰਾਰੈਡ ਰੇਸ ਥੈਰੇਪੀ। ਇਸ ਇਲਾਜ ਦੀ ਵਿਧੀ ਵਿੱਚ ਇਨਫਰਾਰੈਡ ਕਿਰਨਾਂ ਛੰਡਣ ਵਾਲੇ ਉਪਕਰਨ, ਇਨਫਰਾਰੈਡ ਲੈਂਪ ਦੀ ਵਰਤੋਂ ਕੀਤੀ ਜਾਂਦੀ ਹੈਗੀ ਆ। ਇਹਨਾਂ ਕਿਰਨਾਂ ਰਾਹੀਂ ਹੱਡੀਆਂ ਨਾਲ ਜੁੜੇ ਮਾਸ ਪੱਠਿਆਂ ਅਤੇ ਜੋੜਾਂ ਨੂੰ ਬੰਨ੍ਹਣ ਵਾਲੀਆਂ ਤੰਦਾਂ ਦਾ ਇਲਾਜ ਕੀਤਾ ਜਾਂਦਾ ਹੈਗਾ ਆ ਇਨਫਰਾਰੈਡ ਲੈਂਪ ਦੀ ਵਰਤੋਂ ਦੇ ਨਾਲ, ਠੀਕ ਹੈ। ਕਿਰਨਾਂ ਪਾਈਆਂ ਜਾਂਦੀਆਂ ਤੁਹਾਡੇ ਸਰੀਰ 'ਤੇ ਅਤੇ ਉਹਦੇ ਨਾਲ ਦੇਖੋ ਇਲਾਜ ਕੀਤਾ ਜਾਂਦਾ ਆ। ਤਾਪ ਨਾਲ ਇਲਾਜ, ਹੀਟ ਥੈਰੇਪੀ। ਤਾਪ ਜਾਂ ਗਰਮੀ ਨਾਲ ਕੀਤੇ ਜਾਣ ਵਾਲੇ ਇਲਾਜ ਤੋਂ ਭਾਵ ਸਰੀਰ ਦੇ ਫੱਟੜ ਅੰਗ ਨੂੰ ਭੌਤਿਕ ਚਿਕਿਤਸਕ ਵੱਲੋਂ ਨਿਸ਼ਚਿਤ ਕੀਤੇ ਤਾਪ ਅਨੁਸਾਰ ਇਲਾਜ ਕੀਤਾ ਜਾਂਦਾ ਹੈ। ਇਹ ਤਾਪ ਗਰਮ ਪਾਣੀ ਦੀ ਬੋਤਲ, ਬਿਜਲੀ ਵਾਲੀ ਥੈਲੀ, ਗਰਮ ਜੈਲ ਪੈਕਟ, ਗਰਮ ਬੈਲਟ, ਗਰਮ ਪਾਣੀ ਨਾਲ ਨਹਾਉਣਾ, ਸੋਨਾ ਬਾਥ ਅਤੇ ਭਾਫ਼ ਨਾਲ ਨਹਾਉਣ ਨਾਲ ਪ੍ਰਾਪਤ ਕੀਤਾ ਜਾਂਦਾ ਹੈਗਾ ਆ। ਖਿਡਾਰੀ ਦੇ ਸਰੀਰ ਨੂੰ ਗਰਮਾਉਣ ਲਈ, ਥਕਾਵਟ ਦੂਰ ਕਰਨ ਲਈ, ਦਰਦ ਤੋਂ ਰਾਹਤ ਪਾਉਣ ਲਈ ਇਸ ਇਲਾਜ ਦੀ ਵਰਤੋਂ ਕੀਤੀ ਜਾਂਦੀ ਆ। ਬਿਜਲੀ ਊਰਜਾ ਨਾਲ ਇਲਾਜ, ਇਲੈਕਟ੍ਰੋਥੈਰੇਪੀ। ਬਿਜਲੀ ਊਰਜਾ ਰਾਹੀਂ ਇਲਾਜ ਕਰਨ ਲਈ ਕੁਝ ਖਾਸ ਉਪਕਰਨਾਂ ਦੀ ਸਹਾਇਤਾ ਨਾਲ ਬਿਜਲੀ ਕਰੰਟ ਦੀ ਵਰਤੋਂ ਕਰਕੇ ਫੱਟੜ ਜ਼ਖਮੀ ਖਿਡਾਰੀ ਦਾ ਇਲਾਜ ਕੀਤਾ ਜਾਂਦਾ ਹੈ। ਇਹਦੀ ਵਰਤੋਂ ਖਿਡਾਰੀ ਦੇ ਸਰੀਰ ਵਿੱਚ ਗਰਮੀ ਪੈਦਾ ਕਰਨ, ਤੰਤੂਆਂ ਦੀ ਮੁਰੰਮਤ ਅਤੇ ਦਰਦ ਘਟਾਉਣ ਲਈ ਕੀਤੀ ਜਾਂਦੀ ਹੈਗੀ ਹੈ। ਇਸ ਤਕਨੀਕ ਦੀ ਵਰਤੋਂ ਮਾਹਰ ਭੌਤਿਕ ਚਿਕਿਤਸਕ ਦੁਆਰਾ ਹੀ ਕੀਤੀ ਜਾਣੀ ਚਾਹੀਦੀ ਹੈ। ਚੁੰਬਕੀ ਊਰਜਾ ਨਾਲ ਇਲਾਜ, ਮੈਗਨੇਟੋ ਥੈਰੇਪੀ। ਇਹ ਵਿਧੀ ਨੂੰ ਚੁੰਬਕੀ ਖੇਤਰ ਥੈਰੇਪੀ ਕਿਹਾ ਜਾਂਦਾ ਹੈ। ਇਹਦੇ ਨਾਲ ਸਰੀਰ ਵਿਚਲੇ ਚੁੰਬਕੀ ਖੇਤਰ ਨੂੰ ਉਤੇਜਿਤ ਕਰਕੇ ਇਲਾਜ ਕੀਤਾ ਜਾਂਦਾ ਹੈਗਾ ਆ। ਬਾਹਰੀ ਚੁੰਬਕਾਂ ਦੀ ਮਦਦ ਨਾਲ ਸਰੀਰ ਦੇ ਚੁੰਬਕੀ ਖੇਤਰ ਨੂੰ ਉਤੇਜਿਤ ਕਰਕੇ ਜੋੜਾਂ, ਮਾਸਪੇਸ਼ੀਆਂ, ਤੰਤੂਆਂ ਦੀਆਂ ਸੱਟਾਂ ਦਾ ਇਲਾਜ ਕੀਤਾ ਜਾਂਦਾ ਹੈਗਾ ਆ। ਇਹਦੇ ਵਿੱਚ ਵੱਖ ਵੱਖ ਕਿਸਮ ਦੇ ਚੁੰਬਕੀ ਉਪਕਰਨ ਜਿਵੇਂ ਅੰਗੂਠੀ, ਕੜਾ, ਗਾਨੀ ਆਦਿ ਕਈ ਤਰ੍ਹਾਂ ਦੇ ਬਿਜਲੀ ਚੁੰਬਕੀ ਊਰਜਾ ਦੀ ਵਰਤੋਂ ਕੀਤੀ ਜਾਂਦੀ ਹੈ। ਅਸੀਂ ਇਹ ਕਹਿ ਸਕਦੇ ਹਾਂ ਕਿ ਸਰੀਰਕ ਸਿੱਖਿਆ ਅਤੇ ਖੇਡਾਂ ਦੇ ਖੇਤਰ ਵਿੱਚ ਭੌਤਿਕ ਚਿਕਿਤਸਾ ਦਾ ਬਹੁਤ ਵੱਡਾ ਯੋਗਦਾਨ ਹੈ। ਇਸ ਵਿਧੀ ਰਾਹੀਂ ਵੱਖ ਵੱਖ ਖਿਡਾਰੀਆਂ ਨੂੰ ਮੁੜ ਖੇਡਣ ਦੇ ਯੋਗ ਬਣਾਇਆ ਜਾਂਦਾ ਹੈ। ਖਿਡਾਰੀਆਂ ਦੇ ਖੇਡ ਪ੍ਰਦਰਸ਼ਨ ਵਿੱਚ ਸੁਧਾਰ ਕੀਤਾ ਜਾਂਦਾ ਹੈ। ਅੰਤਰਰਾਸ਼ਟਰੀ ਪੱਧਰ 'ਤੇ ਅਭਿਆਸ ਦੌਰਾਨ ਖਿਡਾਰੀਆਂ ਦੇ ਪ੍ਰਦਰਸ਼ਨ ਵਿੱਚ ਵਾਧਾ ਕਰਨ ਲਈ ਖੇਡ ਭੌਤਿਕ ਚਿਕਿਤਸਕ ਮਾਹਰ ਵੱਖ ਵੱਖ ਪ੍ਰਕਾਰ ਦੀਆਂ ਇਲਾਜ ਵਿਧੀਆਂ ਦੀ ਵਰਤੋਂ ਕਰਕੇ ਬਹੁਤ ਹੀ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਹਨ। ਬਹੁਤ ਬਹੁਤ ਧੰਨਵਾਦ ਜੀ।